ਇਸ ਟਾਈਮ ਤੇ ਬਹੁਤ ਜ਼ਿਆਦਾ ਨਾਜ਼ੁਕ ਵਾ, ਬਹੁਤ ਜ਼ਿਆਦਾ ਮਤਲਬ ਪਾਣੀ ਦੀ ਜਿਹੜੀ ਗੁਹਾਰ ਆ ਬਹੁਤ ਵੱਡੀ ਆ। ਇਸ ਕਰਕੇ ਵੀ ਜਿਹੜਾ ਪਾਣੀ ਆ ਹੁਣ ਇਹ ਬਹੁਤ ਜ਼ਿਆਦਾ ਦੇਖਿਆ ਵੀ ਜਾਵੇ ਕਿ ਜਿੱਦਾਂ ਉਹ ਵੇਖ ਲਓ ਕਿ ਬਾਬਾ ਜੀ ਦੀ ਜਗ੍ਹਾ ਵਾ, ਮਿੰਟੋ ਮਿੰਟ ਸੁੱਟੀ ਜਾਂਦੇ ਜਾਂਦੇ ਥੱਲੇ ਵੀ ਇਹ। ਇਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਜੋ ਵੀ ਇੱਥੇ ਆ ਹੁਣ ਸਥਿਤੀ ਤੌਰ ਤੇ ਜਿੱਦਾਂ ਵੀ ਕਰਕੇ ਇਸ ਪਾਣੀ ਦਾ ਜਿਹੜਾ ਕੋਈ ਨਾ ਕੋਈ ਮਸਲਾ ਹੱਲ ਸਾਨੂੰ ਕੋਈ ਸਮੇਂ ਤੱਕ ਕੀਤਾ ਜਾਵੇ। ਇਸ ਕਰਕੇ ਕਿ ਪਾਣੀ ਹੁਣ ਬਹੁਤ ਜ਼ਿਆਦਾ ਵਾ।
ਭਾਜੀ, ਲਗਾਤਾਰ ਜਿਹੜੀ ਬਰਸਾਤ ਪੈ ਰਹੀ ਹੈ, ਕਿੰਨਾ ਕੁ ਪਾਣੀ ਹੁਣ ਥੋੜੇ ਟਾਈਮ ਤੋਂ
ਪਾਣੀ ਕੋਈ ਹੁਣ 11 ਕੁ ਵਜੇ ਤੋਂ ਬਾਅਦ ਹੀ ਜਿਹੜਾ ਪਾਣੀ ਆ 2-3 ਘੰਟਿਆਂ ਦੇ ਵਿੱਚ ਹੀ ਪਾਣੀ ਜਿਹੜਾ ਦਰਿਆ ਤੋਂ ਬਾਅਦਾਂ ਕੋਈ 2-4 ਫੁੱਟ ਉੱਪਰ ਆ ਗਿਆ ਵਾ। ਹੁਣ ਇਹ ਅੱਗੇ ਤੋਂ ਅਸੀਂ ਕਹਿ ਨਹੀਂ ਸਕਦੇ ਕਿ ਰਾਤੋਂ ਰਾਤ ਕੀ ਹੋਣਾ ਤੇ ਕੀ ਨਹੀਂ, ਇਹ ਤੇ ਹੁਣ ਉਸ ਪਰਮਾਤਮਾ ਦੇ ਹੱਥ 'ਚ ਹੀ ਆ।
ਅਸੀਂ ਤੇ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਸਾਨੂੰ ਕੋਈ ਨਾ ਕੋਈ ਜਿਹੜਾ ਵੀ ਸਹੂਲਤ ਜਿਹੜੀ ਉਹ ਦਿੱਤੀ ਜਾਵੇ, ਜਿਹੜੀ ਬਹੁਤ ਜ਼ਿਆਦਾ 2023 ਦੇ ਵਿੱਚ ਵੀ ਤੰਗੀ ਆਈ ਸੀ ਤੇ ਹੁਣ ਵੀ ਇਹ ਇਸ ਤਰੀਕੇ ਦੇ ਨਾਲ ਆ। ਦੇਖ ਲਓ ਵੀ ਜਿੰਨਾ ਪੱਠਾ ਆ, ਜੋ ਵੀ ਆ ਨੁਕਸਾਨ, ਗੰਨਾ ਆ, ਝੋਨੇ ਆ, ਸਾਰਾ ਫਸਲ ਜਿਹੜੀ ਆ 2023 'ਚ ਵੀ ਖਰਾਬ ਹੋ ਗਈ ਸੀ। ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਮਿਲਿਆ, ਕਿਸੇ ਨੂੰ ਕੁਝ ਨਹੀਂ ਮਿਲਿਆ ਤੇ ਹੁਣ ਵੀ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਆ। ਤੇ ਜੇ ਇਸ ਤਰ੍ਹਾਂ ਤਰੀਕੇ ਨਾਲ ਬਰਸਾਤ ਪੈਂਦੀ ਰਹੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਣਾ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਜੋ ਬਰਸਾਤ ਲਗਾਤਾਰ ਪੈ ਰਹੀ ਹੈ?
ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਨੀ ਚਾਹੁੰਦੇ ਆ ਕਿ ਜਿਹੜਾ ਧੁੱਸੀ ਬੰਨ੍ਹ ਆ ਉਹਨੂੰ ਮਜ਼ਬੂਤ ਕੀਤਾ ਜਾਵੇ। ਉਹ ਢਾਏ ਤੋਂ ਲੈ ਕੇ ਆਪਣਾ ਜੋ ਕੀੜੀ ਮਿਲ ਤੋਂ ਲੈ ਕੇ ਤੇ ਸ਼੍ਰੀ ਹਰਗੋਬਿੰਦਪੁਰ ਤੱਕ ਬੰਨ੍ਹ ਜਿਹੜਾ ਸੰਪੂਰਨ ਤੌਰ ਤੇ ਉਹਨੂੰ ਪੱਕਾ ਜਿਹੜਾ ਕੀਤਾ ਜਾਵੇ।
ਕੀੜੀ ਮਿੱਲ ਤੋਂ ਲੈ ਕੇ ਸ਼੍ਰੀ ਹਰਗੋਬਿੰਦਪੁਰ ਤੱਕ ਘੱਟੋ ਘੱਟ ਨੂੰ 10-12 ਫੁੱਟ ਜਿਹੜੇ ਆ ਪੱਕਾ ਕੀਤਾ ਜਾਵੇ ਉਹ। ਇਹ ਮੰਗ ਕਰਦੇ ਆ।
ਕਰਨਾ ਚਾਹੁੰਦੇ ਆ। ਇਹ ਮੰਗ ਜਿੰਨਾ ਚਿਰ ਸਾਡੀ ਨਹੀਂ ਮਨਜ਼ੂਰ ਹੁੰਦੀ, ਨਹੀਂ ਪੂਰੀ ਹੁੰਦੀ, ਸਾਡਾ ਘੱਟ ਤੋਂ ਘੱਟ ਵੀ 30-35 ਪਿੰਡ ਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਭਾਰੀ ਨੁਕਸਾਨ ਆ, ਹਰ ਸਾਲ ਹੀ ਹੁੰਦਾ ਆ।
ਹਰ ਸਾਲ ਹੀ ਹੋ ਜਾਂਦਾ ਸਾਡਾ।
ਪਾਣੀ ਦੇ ਵੇਖੋ ਜੀ, ਜੋ ਆ ਹਾਲਾਤ ਵਾ, ਤੁਹਾਨੂੰ ਵੀ ਪਤਾ ਵਾ ਕਿ ਜੰਗਲ ਲੱਗਾ ਪਿਆ ਵਾ, ਇਹਦੇ ਚੋਂ ਡਾਫ ਲੱਗੀ ਪਈ ਆ ਤੇ ਉਹ ਪਾਣੀ ਉਹ ਚੜ੍ਹਨਾ ਉਹਨੇ ਚੜ੍ਹਨਾ ਚੜ੍ਹਨਾ ਪਾਣੀ ਨੇ।
ਪਾਣੀ ਚੜੀ ਜਾਂਦਾ ਵਾ। ਆ 10 ਮਿੰਟਾਂ ਦੇ ਵਿੱਚ ਪਾਣੀ ਚੜੀ ਜਾਂਦਾ।
ਆ ਵੇਖ ਲਓ, 10 ਮਿੰਟਾਂ 'ਚ ਤੁਹਾਡੇ ਸਾਹਮਣੇ ਕਿੰਨਾ ਕਿੰਨਾ ਪਾਣੀ ਚੜ੍ਹ ਗਿਆ, ਬਹੁਤ ਏਕੜ ਆ।
2-3 ਕਰੋੜ ਤੋਂ ਵੀ ਵੱਧ ਹੋਣੀ।
ਆਹੋ, ਤੇ ਫਸਲ ਬਹੁਤ ਆ।
ਔਰ।